ਸ਼੍ਰੀ ਦਸਮੇਸ਼ ਅਕੈਡਮੀ ਦਾ 34ਵਾਂ ਸਾਲਾਨਾ ਇਨਾਮ ਵੰਡ ਸਮਾਰੋਹ ਯਾਦਗਾਰੀ ਹੋ ਨਿਬੜਿਆ। ਮੇਜਰ ਜਨਰਲ ਜੇ.ਐਸ. ਘੁੰਮਣ, VSM director ਅਤੇ ਚੇਅਰਮੈਨ, ਅਕੈਡਮੀ ਮੈਨੇਜਮੈਂਟ ਕਮੇਟੀ ਨੇ ਕੀਤੀ ਇਨਾਮਾਂ ਦੀ ਵੰਡ। ਅਕਾਦਮਿਕ ਖੇਤਰ ਵਿੱਚ ਓਵਰਆਲ ਟਰਾਫੀ ਬਿਆਸ ਹਾਊਸ ਨੇ ਜਿੱਤੀ। ਉੱਤਰੀ ਭਾਰਤ ਦੀ ਪ੍ਰਸਿੱਧ ਰਿਹਾਇਸ਼ੀ ਵਿਦਿਅਕ ਸੰਸਥਾ ਸ਼੍ਰੀ ਦਸਮੇਸ਼ ਅਕੈਡਮੀ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਯਾਦਗਾਰੀ ਹੋ ਨਿਬੜਿਆ, ਜਿਸ ਦੇ ਮੁੱਖ ਮਹਿਮਾਨ ਮੇਜਰ ਜਨਰਲ ਜੇ.ਐਸ. ਘੁੰਮਣ, VSM director ਅਤੇ ਚੇਅਰਮੈਨ, ਅਕੈਡਮੀ ਮੈਨੇਜਮੈਂਟ ਕਮੇਟੀ ਸਨ, ਜਿਨ੍ਹਾਂ ਨੇ ਅਕੈਡਮੀ ਦੇ ਅਕਾਦਮਿਕ ਖੇਤਰ ਅਤੇ ਹੋਰ ਕੋ-ਕਰਿਕੂਲਰ ਗਤੀਵਿਧੀਆਂ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮਾਂ ਦੀ ਵੰਡ ਕੀਤੀ। ਅਕਾਦਮਿਕ ਖੇਤਰ ਵਿੱਚ ਓਵਰਆਲ ਟਰਾਫੀ ਬਿਆਸ ਹਾਊਸ ਨੇ ਜਿੱਤੀ। ਉਹਨਾਂ ਨੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਜੋਕੇ ਸਮੇਂ ਅੰਦਰ ਮਾਪਿਆਂ ਅਤੇ ਵਿਦਿਆਰਥੀਆਂ ਨੂੰ ਆਪਣੇ ਫਰਜ਼ਾਂ ਪ੍ਰਤੀ ਜਾਗਰੂਕ ਰਹਿਣ ਸਮੇਂ ਦੇ ਮੁੱਖ ਲੋੜ ਹੈ। ਉਹਨਾਂ ਕਿਹਾ, ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਚੰਗੇ ਗੁਣ ਸਿਖਾਉਣ ਦੇ ਨਾਲ-ਨਾਲ ਉਹਨਾਂ ਨੂੰ ਇਹਨਾਂ ਗੁਣਾਂ ਦੇ ਧਾਰਨੀ ਬਣਾਉਣ ਦੀ ਲੋੜ ਹੈ ਅਤੇ ਵਿਦਿਆਰਥੀਆਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਮਾਪਿਆਂ ਅਤੇ ਵੱਡਿਆਂ ਦਾ ਸਤਿਕਾਰ ਕਰਨ। ਉਹਨਾਂ ਅਕੈਡਮੀ ਦੇ ਵਿਦਿਅਕ ਖੇਤਰ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਤੇ ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਪਿਆਂ ਅਤੇ ਅਧਿਆਪਕਾਂ ਨੂੰ ਵਧਾਈ ਦਿੱਤੀ। ਇਸ ਤੋਂ ਪਹਿਲਾਂ ਅਕੈਡਮੀ ਦੇ ਪ੍ਰਿੰਸੀਪਲ ਅਤੇ ਸਟਾਫ ਮੈਂਬਰ ਨੇ ਮਾਨਯੋਗ ਡਾਇਰੈਕਟਰ ਅਤੇ ਚੇਅਰਮੈਨ, ਅਕੈਡਮੀ ਮੈਨੇਜਮੈਂਟ ਕਮੇਟੀ ਦਾ ਆਡੀਟੋਰੀਅਮ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ। ਪ੍ਰੋਗਰਾਮ ਦੀ ਸ਼ੁਰੂਆਤ ਅਕੈਡਮੀ ਸ਼ਬਦ "ਦੇਹੀ ਸੀਵਾ ਵਰਿ ਮੋਹਿ ਹੈ" ਨਾਲ ਕੀਤੀ ਗਈ। ਉਪਰੰਤ ਅਕੈਡਮੀ ਦੇ ਪ੍ਰਿੰਸੀਪਲ ਕਰਨਲ ਆਰ.ਕੇ. ਪਾਂਡੇ ਨੇ ਅਕੈਡਮੀ ਦੀ ਪ੍ਰਾਪਤੀਆਂ ਅਤੇ ਕਾਰਗੁਜ਼ਾਰੀ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ ਗਈ। ਉਪਰੰਤ ਹਿੰਦੀ ਸਕਿੱਟ ਸੰਸਕਾਰ ਅਤੇ ਅੰਗਰੇਜ਼ੀ ਨਾਟਕ ਖੇਡਿਆ ਗਿਆ। ਉਪਰੰਤ 10ਵੀਂ ਜਮਾਤ ਦੇ ਵਿਦਿਆਰਥੀ ਗੁਰਜੋਤ ਸਿੰਘ ਅਤੇ ਜਸਕੀਰਤ ਸਿੰਘ ਨੇ "ਤੇਰੀ ਰੰਗਲੀ ਚਰਖੀ" ਗੀਤ ਪੇਸ਼ ਕੀਤਾ। ਬ੍ਰਹਮਪ੍ਰੀਤ ਸਿੰਘ ਨੇ ਇੱਕ ਲੋਕ ਗੀਤ ਪੇਸ਼ ਕੀਤਾ। ਕੁਮਾਰੀ ਖੁਸ਼ਪ੍ਰੀਤ ਕੌਰ ਨੇ "ਕੰਘੀ ਵਾਵਾ ਤੇ ਦੁੱਖਣ ਮੇਰੇ ਵੱਲ ਨੀ ਮਾਏ" ਗੀਤ ਪੇਸ਼ ਕੀਤਾ। ਇਸ ਮੌਕੇ ਤੇ ਅਕੈਡਮੀ ਦੀ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਭੰਗੜਾ ਵੀ ਪੇਸ਼ ਕੀਤਾ ਗਿਆ। ਮੰਚ ਦਾ ਸੰਚਾਲਨ ਅਕੈਡਮੀ ਦੀਆਂ ਵਿਦਿਆਰਥੀ ਮਾਸਟਰ ਗੌਰਵ, ਕੁਮਾਰੀ ਫਲਕ ਰਾਣਾ ਅਤੇ ਸੋਨਾਲੀ ਨੇ ਕੀਤਾ। ਇਸ ਮੌਕੇ ਤੇ ਸਾਇੰਸ, ਗਣਿਤ, ਸੋਸ਼ਲ ਸਾਇੰਸ ਅਤੇ ਆਰਟਸ ਵਿਸ਼ਿਆਂ ਨਾਲ ਸਬੰਧਤ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਸਨ, ਜਿਸ ਵਿੱਚ ਵਿਸ਼ੇਸ਼ ਕਰਕੇ ਅਟਲ ਟਿੰਕਰਿੰਗ ਲੈਬ ਵੱਲੋਂ ਤਿਆਰ ਕੀਤੇ ਅੜਿੱਕੇ ਤੋਂ ਬਚ ਕੇ ਚੱਲਣ ਵਾਲੀ ਕਾਰ ਦਾ ਪ੍ਰਦਰਸ਼ਨ ਕੀਤਾ ਗਿਆ। ਹਵਾ ਪ੍ਰਦੂਸ਼ਣ ਕਨਵਰਟਰ, ਬਾਇਓਪਲਾਸਟਿਕ, ਹੋਲੋਗ੍ਰਾਮ 3D image 100, Bharat ਦੇ ਡੈਮਾਂ ਅਤੇ ਗਰਾਫ ਦੀ ਕਿਸਮਾਂ, ਆਵਾਜਾਈ ਦੇ ਸਾਧਨ ਅਤੇ ਪੇਸੇ ਦੇ ਵਿਕਾਸ ਸੰਬੰਧੀ ਮਾਡਲਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ ਸੀ। ਇਸ ਮੌਕੇ ਤੇ ਮੇਜਰ ਜਨਰਲ ਜੇ.ਐਸ. ਘੁੰਮਣ ਤੋਂ ਇਲਾਵਾ ਸ੍ਰੀਮਤੀ ਨਰਿੰਦਰ ਕੌਰ ਘੁੰਮਣ, ਕਰਨਲ ਰਮਾਕਾਂਤ ਪਾਂਡੇ, ਪ੍ਰਿੰਸੀਪਲ ਸ੍ਰੀਮਤੀ ਵਿਜੇ ਪਾਂਡੇ ਅਤੇ ਬਹੁਤ ਸਾਰੇ ਵਿਦਿਆਰਥੀਆਂ ਦੇ ਮਾਪੇ ਅਤੇ ਮਹਿਮਾਨ ਹਾਜ਼ਰ ਸਨ।
ਚੀਰੇ ਵਾਲਾ ਤੇ ਆਇਆ ਮੈਨੂੰ ਲੈਣ ਨੀ ਮਾਏ, ਚੀਰੇ ਵਾਲਾ ਤੇ ਆਇਆ ਮੈਨੂੰ ਲੈਣ ਮੇਰੇ ਵਾਲ ਨੀ ਮਾਵੇ, ਓ ਕੰਘੀ ਵਾਲੇ।
ਅੱਜ ਤੰਦ ਤਰੇੜੇ, ਮੇਰੀ ਰੰਗਲੀ ਚਰਖੀ, ਅੱਜ ਤੰਦ ਤਰੇੜੇ, ਪੁਰ ਗੇੜੇ, ਕਿਤੇ ਮਾਰ ਰਾਂਝਿਆ, ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਨੀ ਮੈਂ ਕੋਠੇ ਚੜ੍ਹ ਕੇ ਤੇਰਾ ਰਾਹ ਪਈ ਦੇਖਾਂ। ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਸ਼ਾਮ ਸਵੇਰੇ ਤੇਰੀ ਯਾਦ ਸਤਾਉਂਦੀ ਮੈਨੂੰ ਸ਼ਾਮ ਸਵੇਰੇ, ਕਿਤੇ ਮਾਰ ਸੋਹਣਿਆ ਤੂੰ ਰੰਗਪੁਰ ਗੇੜੇ, ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਚਰਖੀ ਨੀ ਮੈਂ ਰੋ ਰੋ ਕੱਤਾਂ, ਦੁੱਖ ਤੇਰੇ ਬਾਝੋਂ ਮੈਂ ਕੀਹਨੂੰ ਦੱਸਾਂ। ਮੇਰੀ ਰੰਗਲੀ ਚਰਖੀ ਨੀ ਮੈਂ ਰੋ ਰੋ ਕੱਤਾਂ, ਦੁੱਖ ਤੇਰੇ ਬਾਝੋਂ ਮੈਂ ਕੀਹਨੂੰ ਦੱਸਾਂ। ਚੰਨ ਤੇਰੇ ਬਾਝੋਂ ਲੱਖ ਦੁੱਖ ਸਹੇੜੇ, ਚੰਨ ਤੇਰੇ ਬਾਝੋਂ ਲੱਖ ਦੁੱਖ।
को अपने ही मन को है ਲਾਲਚ ਤੋਂ ਉਤਰੋ, ਹੈ ਲਾਲਚ ਤੋਂ ਉਤਰੋ।
ਅੱਜ ਤੰਦ ਤਰੇੜੇ, ਮੇਰੀ ਰੰਗਲੀ ਚਰਖੀ ਅੱਜ ਤੰਦ ਤਰੇੜੇ, ਪੁਰ ਗੇੜੇ, ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਨੀ ਮੈਂ ਕੋਠੇ ਚੜ੍ਹ ਕੇ ਤੇਰਾ ਰਾਹ ਪਈ ਦੇਖਾਂ। ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਸ਼ਾਮ ਸਵੇਰੇ ਤੇਰੀ ਯਾਦ ਸਤਾਉਂਦੀ ਮੈਨੂੰ ਸ਼ਾਮ ਸਵੇਰੇ, ਕਿਤੇ ਮਾਰ ਸੋਹਣਿਆ ਤੂੰ ਰੰਗਪੁਰ ਗੇੜੇ, ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਚਰਖੀ ਨੀ ਮੈਂ ਰੋ ਰੋ ਕੱਤਾਂ, ਦੁੱਖ ਤੇਰੇ ਬਾਝੋਂ ਮੈਂ ਕੀਹਨੂੰ ਦੱਸਾਂ। ਮੇਰੀ ਰੰਗਲੀ ਚਰਖੀ ਨੀ ਮੈਂ ਰੋ ਰੋ ਕੱਤਾਂ, ਦੁੱਖ ਤੇਰੇ ਬਾਝੋਂ ਮੈਂ ਕੀਹਨੂੰ ਦੱਸਾਂ। ਚੰਨ ਤੇਰੇ ਬਾਝੋਂ ਲੱਖ ਦੁੱਖ ਸਹੇੜੇ, ਚੰਨ ਤੇਰੇ ਬਾਝੋਂ ਲੱਖ ਦੁੱਖ ਸਹੇੜੇ, ਕਿਤੇ ਮਾਰ ਸੋਹਣਿਆ ਤੂੰ ਰੰਗਪੁਰ ਗੇੜੇ, ਓ ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ।
Overall trophy. Second position in third class.
Ravi 5661, Gurnimar Kaur, first position in Satluj 5764, Harshdeep Kaur, second position in fourth class. Ravi Gurnoor Kaur, second position in fifth class.
ਮੇਰੀ ਰੰਗਲੀ ਚਰਖੀ ਦੀ ਮਾਰੇ ਦਿਲ ਵੱਡ ਰੁੱਖਾ, ਮੇਰੀ ਕਿਸਮਤ ਰੁੱਸੀ। ਮੇਰੀ ਰੰਗਲੀ ਚਰਖੀ ਦੀ ਕਾਰ ਵੇ ਟੁੱਟੀ, ਬੇਦਿਲ ਵੱਡ ਰੁੱਖਾ, ਮੇਰੀ ਕਿਸਮਤ ਰੁੱਸੀ। ਪਾ ਲਏ ਦੁੱਖਾਂ ਨੇ ਮਾਣਕ ਜਿੰਦ ਨੂੰ ਘੇਰੇ, ਪਾ ਲਏ ਦੁੱਖਾਂ ਨੇ ਮਾਣਕ ਜਿੰਦ ਨੂੰ ਘੇਰੇ। ਕਿਤੇ ਮਾਰ ਸੋਹਣਿਆ ਤੂੰ ਰੰਗਪੁਰ ਗੇੜੇ, ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ, ਕਿਤੇ ਮਾਰ ਰਾਂਝਿਆ ਤੂੰ ਰੰਗਪੁਰ ਗੇੜੇ।
ਕੋਈ ਵੀ ਵਾਈਟ ਸਰਫੇਸ ਤੇ ਕੋਈ ਬਲੈਕ ਟੇਪ ਜਾਂ ਬਲੈਕ ਸਰਫੇਸ ਤੇ ਵਾਈਟ ਟੇਪ ਲਗਾ ਕੇ ਉਸ ਟੇਪ ਨੂੰ ਸੈਂਸ ਕਰਦੀ ਹੈ। ਉਸ ਤੋਂ ਇਲਾਵਾ ਜੇ ਕਿਤੇ ਪਾਸ ਜਾਊਗਾ, ਉੱਤੇ ਨਹੀਂ ਚੱਲਣਾ ਇਹਨੇ। ਜਿੱਧਰ ਜਿੱਧਰ ਨੂੰ ਕਾਲੀ ਟੇਪ ਹੈ ਜਾਂ ਉਹਦਾ ਕਰਵ ਹੈ, ਉੱਧਰ ਉੱਧਰ ਨੂੰ ਇਹਨੇ ਆਪੇ ਮੁੜੀ ਜਾਣਾ with the help of
In this auditorium. It's a tradition here in Dashmesh Academy that one year we have annual athletics and one year we have annual celebrations like this. First of all, I would like to congratulate all the prize winners, the students, the teachers who have also contributed in bringing up the children to this level and this standard. The presentation on the stage, the English drama, the Hindi skit, and other culture events. The purpose was to show to the parents and to students also the kind of activities that we conduct in this academy. Well, a lot has been said by the principal. काफ़ी हिस्ट्री का ज्ञान भी दिया, हिस्ट्री के महत्व के बारे में बताया।
ਡੇ ਫੰਕਸ਼ਨ ਮਨਾਇਆ ਗਿਆ।
हाँ, आज श्री दसमेश अकेडमी आनंदपुर साहब में एनुअल डे मनाया गया। इसमें कल्चरल प्रोग्राम्स किए गए, हिंदी की स्किट थी, इंग्लिश का प्ले था मैकबेथ के ऊपर, और जिन बच्चों ने एकेडमिक और स्पोर्ट्स में एक्सीलेंस जिनको मिला था उनको प्राइजेज़ वगैरह दिए गए। तो ये हमारा एक एनुअल रूटीन है कि एनुअली हम एनुअल डे मनाते हैं। नॉर्मली ऑल्टरनेट ईयर मनाते हैं क्योंकि एक साल एथलेटिक मीट करते हैं, एक साल एनुअल डे सेलिब्रेशंस करते हैं, तो इसलिए आज एनुअल डे सेलिब्रेशन मनाया गया। तो 70 बच्चों ने पार्टिसिपेट किया, बाकी पूरा स्कूल प्रेजेंट था, पेरेंट्स भी आए थे देखने के लिए।
ਠੀਕ ਹੈ। ਬੱਚਿਆਂ 'ਚ ਕੀ ਕੀ ਸੁਨੇਹਾ ਦਿੱਤਾ ਗਿਆ ਤੇ ਕੀ ਕੀ ਫੰਕਸ਼ਨ ਪ੍ਰੋਗਰਾਮ ਕੀਤਾ ਗਿਆ ਜੀ?
ਇਸ ਪ੍ਰੋਗਰਾਮ ਦੇ ਰਾਹੀਂ ਅਸਾਂ ਕੋਸ਼ਿਸ਼ ਇਹ ਕੀਤੀ ਹੈ ਕਿ ਪੇਰੈਂਟਸ ਨੂੰ ਵੀ, ਟੀਚਰਸ ਸਭ ਦੱਸਿਆ ਜਾਏ ਕਿ ਇੱਕ ਟੀਮ ਵਰਕ ਜਿਹੜਾ ਹੁੰਦਾ ਹੈ, ਸਮਾਜ ਨੂੰ ਡਿਵੈਲਪ ਕਰਨ ਵਾਸਤੇ ਟੀਚਰਸ ਦਾ ਵੀ ਓਨਾ ਮਹੱਤਵ ਹੈ, ਪੇਰੈਂਟਸ ਦਾ ਵੀ ਓਨਾ ਹੀ ਮਹੱਤਵ ਹੈਗਾ। ਇਹ ਅਸਾਂ ਹਿੰਦੀ ਨਾਟਕ ਦੇ ਰਾਹੀਂ ਵੀ ਇਹੋ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜ ਦੇ ਐਨਵਾਇਰਮੈਂਟ ਦੇ ਵਿੱਚ ਪੇਰੈਂਟਸ ਦਾ ਰੋਲ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਬੱਚਾ ਸਕੂਲ 'ਤੇ 6 ਘੰਟੇ ਰਹਿੰਦਾ ਹੈ, ਲੇਕਿਨ ਬਾਕੀ ਪੀਰੀਅਡ ਟਾਈਮ ਜਿਹੜਾ ਘਰ ਰਹਿੰਦਾ ਹੈ, ਬੱਚਿਆਂ ਨੂੰ ਸਹੀ ਦਿਸ਼ਾ ਨਿਰਦੇਸ਼, ਸਹੀ ਵੈਲਿਊਜ਼ ਪਾਉਣੀਆਂ, ਇਹ ਪੇਰੈਂਟਸ ਦਾ ਵੀ ਓਨਾ ਹੀ ਇੰਪੋਰਟੈਂਟ ਹੈਗਾ। ਅਤੇ ਬਾਕੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਇੱਥੇ ਅਕੈਡਮੀ 'ਚ ਬੱਚਿਆਂ ਦੇ ਵੇਰੀਅਸ ਐਕਟੀਵਿਟੀਜ਼ ਰਾਹੀਂ, culture activities, sports, games, values, creative activities, ਅਤੇ ਇਹ ਸਾਰੇ ਇੱਥੇ ਪ੍ਰੈਕਟਿਸ ਬੱਚਿਆਂ ਨੂੰ ਦਿੱਤੀ ਜਾਂਦੀ ਤਾਂ ਕਿ ਬੱਚਿਆਂ ਦੇ ਅੰਦਰ ਉਹ ਵੈਲਿਊਜ਼ ਡਿਵੈਲਪ ਹੋਣ, ਅੱਗੇ ਜਾ ਕੇ ਸਮਾਜ ਨੂੰ ਅੱਗੇ ਵਧਣ 'ਚ ਮਦਦ ਕਰਨ। ਬਾਕੀ ਬੱਚਿਆਂ ਨੂੰ ਪ੍ਰੇਰਣਾ ਮਿਲਦੀ, ਉਹਨਾਂ ਨੂੰ ਦੇਖ ਕੇ ਉਹਨਾਂ ਵੀ ਜੋਸ਼ ਆਉਂਦਾ, ਅਗਲੀ ਵਾਰੀ ਹੋਰ ਚੰਗੇ ਕੰਪੀਟੀਸ਼ਨ। ਹੁਣ ਜਿਵੇਂ ਪੇਰੈਂਟਸ ਨੂੰ ਪ੍ਰਿੰਸੀਪਲ ਸਾਹਿਬ ਨੇ ਵੀ ਦੱਸਿਆ ਕਿ ਹੋਸਟਲ ਦੇ ਬੱਚੇ ਤੇ ਆਉਂਦੇ, ਲੇਕਿਨ ਐਤਕਾਂ ਕਾਫੀ ਅੱਛਾ ਲੱਗਾ, 150 ਕੁ ਬੱਚਾ ਬਾਹਰੋਂ ਵੀ ਆਉਂਦਾ ਸੀ ਖੇਡਣ ਵਾਸਤੇ। ਇਸੇ ਕਰਕੇ ਅਸੀਂ ਸਪੋਰਟਸ ਦੇ ਵਿੱਚ ਵੀ ਨਾ, ਜਿਵੇਂ ਸਟੇਟ 'ਤੇ ਐਥਲੈਟਿਕ ਦੇ ਵਿੱਚ ਵੀ ਡਿਸਟ੍ਰਿਕਟ ਐਥਲੈਟਿਕ 'ਚ 60 ਤੋਂ ਉੱਪਰ ਮੈਡਲ ਜਿੱਤੇ ਆ। ਸਟੇਟ ਦੇ ਵਿੱਚ ਕੰਪੀਟੀਸ਼ਨ ਸ਼ੂਟਿੰਗ ਵਾਸਤੇ ਬੱਚੇ ਸਾਡੇ ਗਏ ਅਤੇ ਸਟੇਟ ਵਾਈਜ਼ ਸਿਲੈਕਸ਼ਨ ਹੋਇਆ, ਅਤੇ ਉਹਨਾਂ ਨੂੰ ਦੇਖ ਦੇਖ ਕੇ ਦੂਜੇ ਬੱਚਿਆਂ ਨੂੰ ਮੋਟੀਵੇਸ਼ਨ ਮਿਲਿਆ, ਅਤੇ ਅੱਗੋਂ ਉਮੀਦ ਹੈ ਕਿ ਆਉਣ ਵਾਲੇ ਸਮੇਂ ਹੋਰ ਬੱਚੇ ਸਪੋਰਟਸ 'ਚ ਵੀ ਅੱਗੇ ਆਉਣਗੇ ਅਤੇ ਪੜ੍ਹਾਈ 'ਚ ਵੀ ਅੱਗੇ ਆਉਣਗੇ। ਮੋਬਾਈਲਾਂ ਤੋਂ ਦੂਰ ਰੱਖਣਾ ਚਾਹੀਦਾ ਪੇਰੈਂਟਸ ਨੂੰ। ਕਈ ਵਾਰੀ ਅਸੀਂ ਜੋ ਪੇਰੈਂਟ ਮੀਟ 'ਚ ਵੀ ਦੱਸਦੇ ਹਾਂ ਕਿ ਬੱਚਿਆਂ ਦੇ ਹੱਥ 'ਚ ਮੋਬਾਈਲ ਨਾ ਦਿਓ, ਮੋਬਾਈਲ ਦਾ ਐਡਿਕਸ਼ਨ ਇੱਕ ਨਸ਼ਾ ਹੋ ਜਾਂਦਾ ਹੈਗਾ, ਇਸ ਤੋਂ ਦੂਰ ਰੱਖਣਾ ਚਾਹੀਦਾ। ਅਤੇ ਠੀਕ ਹੈ, ਥੋੜ੍ਹੇ ਸਮੇਂ ਵਾਸਤੇ ਬਿਨਾਂ ਮੋਬਾਈਲ ਦੇ ਕੰਮ ਵੀ ਨਹੀਂ ਚੱਲਦਾ, ਕਿ ਅੱਜ ਕੱਲ੍ਹ ਹੋਮਵਰਕ ਵਗੈਰਾ ਕਈ ਮੋਬਾਈਲ ਦਿੱਤੇ ਜਾਂਦੇ ਆ, ਲੇਕਿਨ ਆਪਣੀ ਨਜ਼ਰਾਂ ਦੇ ਸਾਹਮਣੇ ਰੱਖਣ ਤਾਂ ਕਿ ਬੱਚੇ ਮਿਸਯੂਜ਼ ਨਾ ਕਰਨ ਅਤੇ ਚੰਗੀਆਂ ਆਦਤਾਂ ਨਾਲ ਹੀ ਉਸ ਨੂੰ ਇਸਤੇਮਾਲ ਕਰਨ।